ਸੰਘਣੀ ਧੁੰਦ ਦੇ ਕਾਰਨ ਇੱਕ ਸਕੂਲ ਵੈਨ ਅਤੇ ਸਵਿਫਟ ਕਾਰ ਵਿੱਚ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਕਾਰ ਚਾਲਕ ਨੂੰ ਮਾਮੂਲੀ ਸੱਟਾਂ ਲੱਗੀਆਂ, ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਜਾਣਕਾਰੀ ਮੁਤਾਬਕ ਫਰੀਦਕੋਟ ਦੇ ਕਸਬਾ ਸਾਦਿਕ ਕੋਲ ਅੱਜ ਇੱਕ ਨਿੱਜੀ ਸਕੂਲ ਦੀ ਵੈਨ ਬੱਚਿਆਂ ਨੂੰ ਲੈਣ ਲਈ ਪੁੱਜੀ, ਜਿੱਥੇ ਡਰਾਈਵਰ ਵੱਲੋਂ ਬੱਚਿਆਂ ਨੂੰ ਬਿਠਾਉਣ ਦੇ ਮੌਕੇ ਆਪਣੀ ਵੈਨ ਨੂੰ ਸੜਕ ਦੇ ਇੱਕ ਕਿਨਾਰੇ ਖੜ੍ਹੀ ਕਰ ਦਿੱਤਾ, ਪਰ ਇੰਨੇ ਨੂੰ ਪਿੱਛੋਂ ਆਉਂਦੀ ਸਵਿਫਟ ਕਾਰ ਉਸ ਨਾਲ ਟਕਰਾ ਗਈ, ਜਿਸ ਹਾਦਸੇ ਵਿੱਚ ਕਾਰ ਚਾਲਕ ਨੂੰ ਮਾਮੂਲੀ ਸੱਟਾਂ ਲੱਗੀਆਂ, ਪਰ ਕਾਰ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਇਸ ਹਾਦਸੇ ਸਮੇਂ ਸਕੂਲ ਵੈਨ ਵਿੱਚ 5 ਤੋਂ 6 ਬੱਚੇ ਸਵਾਰ ਸਨ, ਜਿਨ੍ਹਾਂ ਦਾ ਸੱਟ ਫੇਟ ਤੋਂ ਬਚਾਅ ਰਿਹਾ, ਜਿਨ੍ਹਾਂ ਨੂੰ ਦੂਸਰੀ ਗੱਡੀ ਰਾਹੀਂ ਸਕੂਲ ਭੇਜਿਆ ਗਿਆ। ਕਾਰ ਚਾਲਕ ਮੁਤਾਬਕ ਗੱਡੀ ਦੇ ਅੱਗੇ ਮੋਟਰਸਾਈਕਲ ਸਵਾਰ ਜਾ ਰਿਹਾ ਸੀ, ਜਿਸ ਨੂੰ ਕ੍ਰਾਸ ਕਰਨ ਸਮੇਂ ਅੱਗੇ ਖੜ੍ਹੀ ਸਕੂਲ ਵੈਨ ਨਾਲ ਉਸ ਦੀ ਕਾਰ ਟਕਰਾ ਗਈ। ਦੂਜੇ ਪਾਸੇ ਵੈਨ ਚਾਲਕ ਨੇ ਦੱਸਿਆ ਕਿ ਉਸ ਵੱਲੋਂ ਸੜਕ ਦੇ ਪਾਸੇ ਵੈਨ ਖੜ੍ਹੀ ਕੀਤੀ ਗਈ ਸੀ, ਪਰ ਸੰਘਣੀ ਧੁੰਦ ਕਾਰਨ ਕਾਰ ਚਾਲਕ ਨੂੰ ਕੁਝ ਦਿਖਾਈ ਨਾ ਦੇਣ ਕਾਰਨ ਇਹ ਹਾਦਸਾ ਵਾਪਰਿਆ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਬਾਈ ਤੁਹਾਡਾ?
ਗੁਰਦੇਵ ਸਿੰਘ।
ਤੁਸੀਂ ਵੈਨ ਚਾਲਕ ਹੋ?
ਹਾਂਜੀ।
ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਵਾਪਰਿਆ ਜੀ ਇਹ?
ਇਹ ਤਾਂ ਬੱਚਾ ਚੜਾਉਣ ਲੱਗਾ ਸੀ।
ਤੇ ਸਕੂਲਾਂ ਦੇ ਵਿੱਚ ਤਾਂ ਛੁੱਟੀਆਂ ਹੈਗੀਆਂ ਜੀ।
ਨਹੀਂ, 12ਵੀਂ ਵਾਲੇ, 11ਵੀਂ ਵਾਲੇ ਚੱਲ
ਪਲੱਸ 1 ਪਲੱਸ 2 ਦੀਆਂ ਕਲਾਸਾਂ ਚੱਲਦੀਆਂ ਪਈਆਂ।
ਹਾਂ, ਚੱਲਦੀਆਂ।
ਇਸ ਕਰਕੇ ਜਿਹੜਾ ਹਾਦਸਾ ਵਾਪਰ ਗਿਆ। ਇਹ ਇੱਥੇ ਬੱਚੇ ਚੜਾਉਣ ਆਏ ਸੀ ਤੁਸੀਂ?
ਹਾਂਜੀ, ਬੱਚਾ ਚੜਾਉਣ ਆਇਆ ਗਲੀ 'ਚ।
ਤੇ ਗੱਡੀ ਸੜਕ ਤੇ ਸੀ ਤੇ ਮਗਰੋਂ ਗੱਡੀ ਵੱਜ ਗਈ ਆ ਕੇ?
ਹਾਂ, ਸੜਕ ਦੇ ਤੋਂ ਸਾਈਡ ਤੇ ਹੈ ਗੱਡੀ ਤਾਂ।
ਅੱਛਾ, ਹਾਂ, ਗੱਡੀ ਸਾਈਡ ਅੱਛਾ, ਇਹ ਧੁੰਦ ਦੇ ਕਾਰਨ ਇਹ ਹਾਦਸਾ ਵਾਪਰ ਗਿਆ?
ਬਹੁਤ ਪਿੱਛੇ ਸਾਈਡ ਤੇ। ਧੁੰਦ ਕਰਕੇ ਹੀ ਕਦੇ ਬਈ ਨਹੀਂ ਪਤਾ ਲੱਗਾ, ਅੱਗੋਂ ਮੋਟਰਸਾਈਕਲ ਆ ਗਿਆ ਤੇ ਇਹਨੇ ਇੱਕਦਮ ਕੱਟ ਦਿੱਤੀ ਉਹ ਗੱਡੀ ਤੇ। ਫਿਰ ਉਹ ਬੱਚਾ ਅਗਲੇ ਪਾਸੇ ਲੰਘਿਆ ਹੀ ਸੀ, ਉਹ ਬ੍ਰੇਕਾਂ ਦੇ ਪੈਰ ਕਰਕੇ ਬਚ ਗਿਆ।
ਅੱਛਾ।
ਹਾਂ, ਹੋਰ ਕੋਈ ਚੱਕਰ ਨਹੀਂ, ਜੇ ਇਹਦਾ ਬ੍ਰੇਕਾਂ ਦੇ ਪੈਰ ਨਾ ਹੁੰਦਾ ਤਾਂ ਫਿਰ ਸ਼ਾਇਦ ਬੱਚੇ ਤੇ ਵੀ ਚੜ ਸਕਦੀ।
ਇਹ
ਵੀਰੇ, ਮੈਂ ਇਧਰੋਂ ਜੰਡ ਸਾਹਿਬ ਵਾਲੀ ਸਾਈਡ ਤੋਂ ਆਉਂਦਾ ਪਿਆ ਸੀਗਾ ਤੇ ਵੈਨ ਇਹ ਸਕੂਲ ਵਾਲੀ ਖੜੀ ਸੀਗੀ।
ਇਹ ਸੜਕ ਦੇ ਉੱਪਰ ਹੀ ਖੜੀ ਸੀਗੀ?
ਹਾਂ, ਇਹ ਸੜਕ ਦੇ ਉੱਪਰ ਹੀ ਖੜੀ ਸੀ ਤੇ ਇਧਰੋਂ ਅੱਗੋਂ ਮੋਟਰਸਾਈਕਲ ਆਉਂਦਾ ਪਿਆ ਸੀਗਾ। ਉਹਨੂੰ ਦੇਖ ਕੇ ਮੈਂ ਅਚਾਨਚੱਕ ਬ੍ਰੇਕ ਲਾਤੇ ਆ ਤੇ ਜਾ ਕੇ ਖੜੀ ਵੈਨ ਦੇ ਵਿੱਚ ਜਾ ਕੇ ਵੱਜੀ।
ਸਕੂਲਾਂ 'ਚ ਤਾਂ ਛੁੱਟੀ ਆ, ਫਿਰ ਵੈਨ ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਆਈ, ਪਤਾ ਕੋਈ?
ਸਕੂਲ ਵਾਲੀ ਵੈਨ ਪਤਾ ਨਹੀਂ ਬਈ, ਇਹਦੇ ਵਿੱਚ ਸਟੂਡੈਂਟ ਵੀ ਸੀਗੇ।
ਅੱਛਾ।
ਚਾਰ ਪੰਜ ਸਟੂਡੈਂਟ ਸੀਗੇ, ਉਹਨਾਂ ਨੂੰ ਲੈ ਗਏ ਆ।
ਤੁਹਾਡੇ ਕੋਈ ਸੱਟ ਫੇਟ, ਤੁਹਾਡੇ ਨਾਲ ਵੀ ਸੀ ਕੋਈ?
ਨਹੀਂ, ਹਾਂ, ਮੈਂ ਇਕੱਲਾ ਹੀ ਸੀਗਾ।
ਅੱਛਾ।
ਇਹੀ ਹਾਂ, ਬਚਾਅ।
ਸੱਟ ਫੇਟ ਤੋਂ ਬਚਾਅ? ਗੱਡੀ ਦਾ ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਦੇਖਣ।
ਗੱਡੀ ਦਾ ਬਹੁਤ ਨੁਕਸਾਨ ਹੋ ਗਿਆ।